ਬਸ ਅਸੀਂ ਅੰਦਰ ਬੈਠੇ ਦੇ ਹਾਂ ਤੇ ਬਾਹਰ ਠਾਹ ਦੀ ਆਵਾਜ਼ ਆਈ ਹੈ ਤੇ ਵੇਖਿਆ ਤਾਂ ਸ਼ੀਸ਼ਾ ਟੁੱਟਣ ਲੱਗ ਪਿਆ ਜਿੱਦਾਂ ਗੋਲੀ ਚੱਲੀ ਹੈ।
ਹਾਂ। ਹੂੰ। ਹੂੰ।
ਤੇ ਗੋਲੀ ਚਲਾ ਕੇ ਪਤਾ ਲੱਗਾ ਦੋ ਕੁ ਬੰਦੇ ਬਾਹਰ ਨੂੰ ਗਏ ਨੇ ਹਸਲੀ ਪੁੱਲ ਵੱਲ ਨੂੰ।
ਕਿੰਨੇ ਰਾਉਂਡ ਫਾਇਰ ਹੋਇਆ?
ਇੱਕੋ ਹੀ ਨਜ਼ਰ ਆਇਆ ਅਜੇ ਤੱਕ ਤੇ।
ਕੀ ਲੱਗਦਾ ਕਾਰਨ?
ਕਾਰਨ ਕੋਈ ਸਮਝ ਨਹੀਂ ਆਈ ਲੱਗਣ ਡਈ। ਬਸ ਇਹਦੇ ਇੱਕ ਫੋਨ ਆਉਂਦੇ ਨੇ ਬਾਹਰੋਂ ਅਨਨੋਨ ਨੰਬਰ ਤੋਂ ਜਿਹੜੇ ਚੁੱਕੇ ਨਹੀਂ ਜਾਂਦੇ, ਸ਼ਾਇਦ ਉਹਦੇ ਕਾਰਨ ਹੋਵੇ।
ਹੂੰ। ਅੱਛਾ, ਪਰ ਕਦੇ ਚੁੱਕਿਆ ਨਹੀਂ ਫੋਨ ਆਉਣ ਨੂੰ?
ਨਹੀਂ, ਮੈਂ ਦੋ ਕੁ ਵਾਰੀ ਆਇਆ।
ਕਿੰਨੀ ਕੁ ਵਾਰੀ ਫੋਨ ਆਇਆ? ਪਰ ਚੁੱਕਿਆ ਨਹੀਂ ਕਦੇ।
ਹਾਂਜੀ,
ਅੰਦਰ ਦੁਕਾਨ ਤੇ ਕੌਣ ਕੌਣ ਮੌਜੂਦ ਸੀ ਜੀ ਕੋਈ ਹੈ?
ਭਰਾ ਸੀ, ਭਤੀਜਾ ਸੀ, ਮੁਲਾਜ਼ਮ ਸਨ।
ਪਹਿਲਾਂ ਕਦੀ ਅਹ, ਕੋਈ ਸਿੱਧੀ ਤੌਰ ਤੇ ਥ੍ਰੈਟ ਆਈ ਹੈ?
ਨਹੀਂ, ਸਿੱਧੀ ਨਹੀਂ ਆਈ।
ਅੱਜ ਦੋ ਇਕਵੰਜਾ ਦੇ ਨਾ ਇੱਥੇ ਅ, ਮੋਟਰਸਾਈਕਲ ਸਪਲੈਂਡਰ ਮੋਟਰਸਾਈਕਲ ਸੀ ਬਲੈਕ ਰੰਗ ਦਾ, ਉਹ 'ਤੇ ਦੋ ਮੁੰਡੇ ਬੈਠੇ ਸੀ। ਇੱਕ ਨੇ ਉਹ ਸੰਤਰੀ ਰੰਗ ਦਾ ਅ, ਬੰਨਿਆ ਸੀ ਮੂੰਹ ਨਾਲ, ਇੱਕ ਨੇ ਵਾਈਟ ਨਾਲ। ਉਹ ਇਹ ਇਹਨਾਂ ਦੇ ਲ- ਲੁਥਰਾ ਜਿਹੜਾ ਨਰੇਸ਼ ਜੂਲਰ ਆ, ਇਹਨਾਂ ਦੀ ਦੁਕਾਨ ਤੇ ਫਾਇਰ ਕਰਕੇ ਤੇ ਭੱਜ ਗਏ ਆ। ਅਸੀਂ ਇਸ ਮੌਕੇ ਤੇ ਆ ਗਏ ਆ, ਤਫਤੀਸ਼ ਜਾਰੀ ਆ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ, ਨਾਕੇ ਸ਼ਹਿਰ ਚ ਲਵਾਤੇ ਆ, ਐਡਜੋਇਨਿੰਗ ਜਿਹੜੇ ਡਿਸਟ੍ਰਿਕਟ ਆ ਉਧਰ ਵੀ ਨਾਕੇ ਲਵਾਤੇ ਆ ਤੇ ਉਹਨਾਂ ਦੀ ਫ- ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼।
ਕੋਈ ਜਾਨੀ ਨੁਕਸਾਨ ਨਹੀਂ ਹੋਇਆ?
ਨਾ ਜੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਇਹਨਾਂ ਦੀ ਪਹਿਲਾਂ ਵੀ ਇੱਕ ਆਈਲੈਟ ਸੈਂਟਰ ਤੇ ਵੀ ਗੋਲੀ ਚੱਲੀ ਸੀ।
ਹਾਂ, ਉਹ ਪਹਿਲਾਂ ਚਲੀ ਸੀ, ਉਹ ਸਾਰੇ ਦੋਸ਼ੀ ਫੜੇ ਗਏ ਆ ਜੀ ਸਾਰੇ ਟੋਟਲ।
ਇਹ ਵੀ ਜਲਦੀ ਫੜੇ ਜਾਣ।
ਇਹ ਵੀ ਬਿਲਕੁਲ ਜਲਦੀ ਫੜੇ ਜਾਣਗੇ ਜੀ, ਬਿਲਕੁਲ ਇਸ ਪਾਰਟੀ।
ਸਰ, ਲੱਗਦਾ ਨਹੀਂ ਕਿਤੇ ਬਟਾਲਾ ਵੀ ਬਿਹਾਰ ਬਣਦਾ ਜਾ ਰਿਹਾ?
ਬਿਲਕੁਲ ਨਹੀਂ ਜੀ, ਬਿਹਾਰ ਅਸੀਂ ਪੰਜਾਬ ਪੁਲਿਸ ਤੁਹਾਡੀ ਸੇਵਾ 'ਚ ਹਾਜ਼ਰ ਹੈ ਜੀ, ਬਿਹਾਰ ਨਹੀਂ ਬਣਨ ਦਿੰਦੇ ਜੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ ਸਰ?
ਹਰ ਰੋਜ਼ ਹਰ ਰੋਜ਼ ਗੋਲੀ ਚੱਲ ਰਹੀ ਸਰ।
ਇੱਕ ਫਾਇਰ ਹੋਇਆ ਜੀ ਬੱਤੀ ਬੋਰ ਦਾ ਔਰ ਉਹ ਅ, ਮਿਲ ਗਿਆ ਖੋਲ।
ਬਸ ਅਸੀਂ ਅੰਦਰ ਬੈਠੇ ਦੇ ਹਾਂ ਤੇ ਬਾਹਰ ਠਾਹ ਦੀ ਆਵਾਜ਼ ਆਈ ਹੈ ਤੇ ਵੇਖਿਆ ਤਾਂ ਸ਼ੀਸ਼ਾ ਟੁੱਟਣ ਲੱਗ ਪਿਆ ਜਿੱਦਾਂ ਗੋਲੀ ਚੱਲੀ ਹੈ।
ਹਾਂ। ਹੂੰ। ਹੂੰ।
ਤੇ ਗੋਲੀ ਚਲਾ ਕੇ ਪਤਾ ਲੱਗਾ ਦੋ ਕੁ ਬੰਦੇ ਬਾਹਰ ਨੂੰ ਗਏ ਨੇ ਹਸਲੀ ਪੁੱਲ ਵੱਲ ਨੂੰ।
ਕਿੰਨੇ ਰਾਉਂਡ ਫਾਇਰ ਹੋਇਆ?
ਇੱਕੋ ਹੀ ਨਜ਼ਰ ਆਇਆ ਅਜੇ ਤੱਕ ਤੇ।
ਕੀ ਲੱਗਦਾ ਕਾਰਨ?
ਕਾਰਨ ਕੋਈ ਸਮਝ ਨਹੀਂ ਆਈ ਲੱਗਣ ਡਈ। ਬਸ ਇਹਦੇ ਇੱਕ ਫੋਨ ਆਉਂਦੇ ਨੇ ਬਾਹਰੋਂ ਅਨਨੋਨ ਨੰਬਰ ਤੋਂ ਜਿਹੜੇ ਚੁੱਕੇ ਨਹੀਂ ਜਾਂਦੇ, ਸ਼ਾਇਦ ਉਹਦੇ ਕਾਰਨ ਹੋਵੇ।
ਹੂੰ। ਅੱਛਾ, ਪਰ ਕਦੇ ਚੁੱਕਿਆ ਨਹੀਂ ਫੋਨ ਆਉਣ ਨੂੰ?
ਨਹੀਂ, ਮੈਂ ਦੋ ਕੁ ਵਾਰੀ ਆਇਆ।
ਕਿੰਨੀ ਕੁ ਵਾਰੀ ਫੋਨ ਆਇਆ? ਪਰ ਚੁੱਕਿਆ ਨਹੀਂ ਕਦੇ।
ਹਾਂਜੀ,
ਅੰਦਰ ਦੁਕਾਨ ਤੇ ਕੌਣ ਕੌਣ ਮੌਜੂਦ ਸੀ ਜੀ ਕੋਈ ਹੈ?
ਭਰਾ ਸੀ, ਭਤੀਜਾ ਸੀ, ਮੁਲਾਜ਼ਮ ਸਨ।
ਪਹਿਲਾਂ ਕਦੀ ਅਹ, ਕੋਈ ਸਿੱਧੀ ਤੌਰ ਤੇ ਥ੍ਰੈਟ ਆਈ ਹੈ?
ਨਹੀਂ, ਸਿੱਧੀ ਨਹੀਂ ਆਈ।
ਅੱਜ ਦੋ ਇਕਵੰਜਾ ਦੇ ਨਾ ਇੱਥੇ ਅ, ਮੋਟਰਸਾਈਕਲ ਸਪਲੈਂਡਰ ਮੋਟਰਸਾਈਕਲ ਸੀ ਬਲੈਕ ਰੰਗ ਦਾ, ਉਹ 'ਤੇ ਦੋ ਮੁੰਡੇ ਬੈਠੇ ਸੀ। ਇੱਕ ਨੇ ਉਹ ਸੰਤਰੀ ਰੰਗ ਦਾ ਅ, ਬੰਨਿਆ ਸੀ ਮੂੰਹ ਨਾਲ, ਇੱਕ ਨੇ ਵਾਈਟ ਨਾਲ। ਉਹ ਇਹ ਇਹਨਾਂ ਦੇ ਲ- ਲੁਥਰਾ ਜਿਹੜਾ ਨਰੇਸ਼ ਜੂਲਰ ਆ, ਇਹਨਾਂ ਦੀ ਦੁਕਾਨ ਤੇ ਫਾਇਰ ਕਰਕੇ ਤੇ ਭੱਜ ਗਏ ਆ। ਅਸੀਂ ਇਸ ਮੌਕੇ ਤੇ ਆ ਗਏ ਆ, ਤਫਤੀਸ਼ ਜਾਰੀ ਆ, ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ, ਨਾਕੇ ਸ਼ਹਿਰ ਚ ਲਵਾਤੇ ਆ ਔਰ ਐਡਜੋਇਨਿੰਗ ਜਿਹੜੇ ਡਿਸਟ੍ਰਿਕਟ ਆ ਉਧਰ ਵੀ ਨਾਕੇ ਲਵਾਤੇ ਆ ਤੇ ਉਹਨਾਂ ਦੀ ਫ- ਦੋਸ਼ੀਆਂ ਨੂੰ ਫੜਨ ਦੀ ਕੋਸ਼ਿਸ਼।
ਜਾਨੀ ਨੁਕਸਾਨ ਨਹੀਂ ਹੋਇਆ?
ਨਾ ਜੀ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਪਹਿਲਾਂ ਵੀ ਇੱਕ ਆਈਲੈਟ ਸੈਂਟਰ ਤੇ ਗੋਲੀ ਚੱਲੀ ਸੀ?
ਹਾਂ, ਉਹ ਪਹਿਲਾਂ ਚੱਲੀ ਸੀ, ਉਹ ਸਾਰੇ ਦੋਸ਼ੀ ਫੜੇ ਗਏ ਆ ਜੀ ਸਾਰੇ ਟੋਟਲ।
ਇਹ ਵੀ ਜਲਦੀ ਫੜੇ ਜਾਣ?
ਇਹ ਵੀ ਬਿਲਕੁਲ ਜਲਦੀ ਫੜੇ ਜਾਣਗੇ ਜੀ, ਬਿਲਕੁਲ।
ਲੱਗਦਾ ਨਹੀਂ ਕਿਤੇ ਬਟਾਲਾ ਵੀ ਬਿਹਾਰ ਬਣਦਾ ਜਾ ਰਿਹਾ?
ਬਿਲਕੁਲ ਨਹੀਂ ਜੀ, ਬਿਹਾਰ ਅਸੀਂ ਪੰਜਾਬ ਪੁਲਿਸ ਤੁਹਾਡੀ ਸੇਵਾ 'ਚ ਹਾਜ਼ਰ ਹੈ ਜੀ, ਬਿਹਾਰ ਨਹੀਂ ਬਣਨ ਦਿੰਦੇ ਜੀ।
ਕਿੰਨੀਆਂ ਗੋਲੀਆਂ ਚਲਾਈਆਂ ਗਈਆਂ?
ਗੋਲੀ ਚੱਲ ਰਹੀ।
ਇੱਕ ਫਾਇਰ ਹੋਇਆ ਜੀ ਬੱਤੀ ਬੋਰ ਦਾ ਔਰ ਉਹ ਅ, ਮਿਲ ਗਿਆ ਖੋਲ।